ਹਾਂਜੀ।
ਆ ਮੈਂ ਰੋਣ ਡਈ ਸੀ ਤਾਂ ਦੁੱਧ ਬਣਾ ਲਿਆ ਉਹਨੂੰ, ਤੇ ਨਾਲ ਤੂੰ ਕੀ ਕਰਨ ਡਿਆ ਸੀ?
ਕੁਛ ਨਹੀਂ, ਮੈਂ ਉਦਾਂ ਹੀ ਚੌਲ ਜੇ ਬਣਾਉਣ ਡਿਆ ਸੀ ਮਾੜੇ ਜੇ।
ਚੌਲ ਤੂੰ ਬਣਾਉਣ ਡਿਆ ਵਾ? ਸਿੰਮੀ ਕਿੱਥੇ ਆ?
ਉਹ ਮੰਮੀ, ਉਦਾਂ ਹੀ ਮੈਂ ਜਾਚ ਸਿੱਖਣ ਡਿਆ ਸੀਗਾ। ਮੈਂ ਪਹਿਲਾਂ ਦੁੱਧ ਬਣਾ ਲਿਆਵਾਂ ਇਹਦਾ, ਫਿਰ ਬਾਅਦ ਚ ਦੱਸਦਾ ਤੁਹਾਨੂੰ। ਨਾਲੇ ਤੁਸੀਂ ਵੀ ਟੇਸਟ ਕਰਕੇ ਵੇਖੋ ਕਿੱਦਾਂ ਦੇ ਲੱਗਦੇ ਆ।
ਆਹੋ ਆਹੋ, ਚੱਲ ਠੀਕ ਆ, ਜਾ ਬਣਾ ਕੇ ਲਿਆ। ਭੁੱਖ ਲੱਗੀ ਚੀਜ਼ ਨੂੰ? ਚੀਜ਼ ਨੂੰ ਭੁੱਖ ਲੱਗੀ ਸੀ? ਹਾਂਜੀ, ਭੁੱਖ ਲੱਗੀ ਸੀ। ਐ ਨੋਣ ਲੱਗਾ ਈ ਓ। ਹਾਂਜੀ ਹਾਂਜੀ ਹਾਂਜੀ।
ਵੇ ਲਾਡੀ, ਕਿੱਥੇ ਸਵੇਰੇ ਸਵੇਰੇ ਤਿਆਰ ਹੋ ਗਿਆ ਆ?
ਉਹ ਮੰਮੀ, ਸੰਨੀ ਦਾ ਫੋਨ ਆਇਆ ਸੀਗਾ ਤੇ ਕਹਿੰਦਾ ਵੀ ਅੱਜ ਫੇਰ ਉੱਥੇ ਬੰਦੇ ਦੀ ਲੋੜ ਹੈਗੀ ਆ ਤੇ ਆ ਜਾ ਕੰਮ ਤੇ, ਤੇ ਜਿਹੜੀ ਦਿਹਾੜੀ ਲੱਗ ਜੇ ਨਾ ਤੇ ਉਹਦੇ ਨਾਲ ਦੀ ਰੀਸ ਨਹੀਂ ਆ, ਤੇ ਉੱਥੇ ਚੱਲਿਆ ਮੈਂ।
ਵੀ ਉਹ ਤੇ ਗੱਲ ਤੇਰੀ ਸਹੀ ਆ, ਚੱਲ ਮੰਨਿਆ ਉਦੋਂ ਤੇ ਸਾਡੀ ਮਜਬੂਰੀ ਸੀ ਤੇ ਤੂੰ ਦਿਹਾੜੀ ਲਾਉਣ ਚੱਲ ਗਿਆ। ਤੈਨੂੰ ਵੇਖ ਪੁੱਤ, ਮੈਂ ਪੜ੍ਹਾਇਆ ਲਿਖਾਇਆ ਆ ਤੇ ਕੋਈ ਚੰਗਾ ਕੰਮ ਹੱਥੀਂ ਸਿੱਖ ਜਿਹੜਾ ਕੱਲ ਨੂੰ ਤੇਰੀ ਜ਼ਿੰਦਗੀ 'ਚ ਕੰਮ ਆਵੇ। ਐਦਾਂ ਦਿਹਾੜੀਆਂ ਲਾਉਣ ਨਾਲ ਕੁਛ ਨਹੀਂ ਬਣਦਾ ਹੈਗਾ। ਪਹਿਲੇ ਵੀ ਮੈਂ ਤੈਨੂੰ ਕਿੰਨੀਆਂ ਜਗ੍ਹਾ ਤੇ ਰਖਾਇਆ ਸੀ, ਫੋਨਾਂ ਵਾਲੇ ਕੋ ਮੈਂ ਤੈਨੂੰ ਭੇਜਿਆ ਵੀ ਚੱਲ ਤੂੰ ਉੱਥੇ ਫੋਨਾਂ ਦਾ ਕੰਮ ਸਿੱਖ ਲਾ, ਮਾੜੀ ਚੰਗੀ ਦੁਕਾਨ ਮੈਂ ਤੈਨੂੰ ਕਿਤੇ ਪਾ ਦਾਂਗੀ। ਉਹ ਤੇ ਤੂੰ ਸਿੱਖਿਆ ਨਹੀਂ, ਤੇ ਹੁਣ ਹੀ ਕੋਈ ਚੰਗਾ ਢੰਗ ਦਾ ਕੰਮ ਸਿੱਖ ਲਾ।
ਮੰਮੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨਾਲੇ ਮਿਹਨਤ ਤੇ ਕਾਹਦਾ ਡਰ ਆ? ਜਿੱਥੇ ਮੰਮੀ ਤੂੰ ਲਵਾਉਣਾ ਸੀ ਨਾ ਮੈਨੂੰ, ਉਹਨਾਂ ਨੇ ਦੇਣੇ ਸੀ ਮਹੀਨੇ ਬਾਅਦ ਪੈਸੇ। ਇੱਥੇ ਤਾਂ ਨਾਲੇ ਰੋਜ਼ ਦੇ ਰੋਜ਼ ਪੰਜ ਸੌ ਮਿਲੀ ਜਾਣ ਡਿਆ ਵਾ ਤੇ ਨਾਲੇ ਮੇਰੀ ਉੱਥੇ ਵਾਕਫੀ ਵੀ ਹੋ ਗਈ ਆ।
ਲਾਡੀ, ਉਹ ਤੇ ਗੱਲ ਤੇਰੀ ਸਹੀ ਆ ਵੀ ਮਿਹਨਤ ਦਾ ਕੋਈ ਡਰ ਨਹੀਂ ਹੁੰਦਾ, ਪਰ ਮੈਂ ਤੇ ਪੁੱਤ ਇਹ ਆਨੀ ਆ ਵੀ ਹੱਥੀਂ ਕੰਮ ਸਿੱਖ, ਜਿਹੜਾ ਕੱਲ ਨੂੰ ਤੇਰੇ ਕੰਮ ਆਵੇ। ਚੱਲ ਮੈਂ ਕੱਲ ਨੂੰ ਚੁੱਕ ਚੁਕਾ ਕੇ ਤੈਨੂੰ ਕੋਈ ਦੁਕਾਨ ਵੀ ਮਾੜੀ ਮੋਟੀ ਪਾ ਦਾਂਗੀ। ਵੇਖ ਮੇਰੀ ਗੱਲ ਸੁਣ ਪੁੱਤ, ਕੱਲ ਨੂੰ ਤੇਰਾ ਵਿਆਹ ਕਰਨਾ ਆ ਤੇ ਬੜੇ ਖਰਚੇ ਵੱਧ ਜਾਂਦੇ ਆ, ਤੇ ਆਪਣਾ ਕੰਮ ਕਰੇਗਾ, ਦੁਕਾਨ ਤੇ ਬੈਠਾ ਰਹੇਗਾ ਤੇ ਕਮਾਈ ਕਰੇਗਾ ਤੇ ਹਾਂ ਤੇਰਾ ਘਰ ਸੌਖਾ ਚੱਲੇਗਾ। ਮੈਂ ਤੇ ਇਹੋ ਆਨੀ ਆ ਤੈਨੂੰ, ਤੇ ਅੱਗੇ ਤੇਰੀ ਮਰਜ਼ੀ ਆ, ਵੇਖ ਲਾ ਕੀ ਕਰਨਾ ਤੂੰ।
ਉਹ ਮੰਮੀ ਦੱਸ ਕੀ ਗੱਲ ਆ, ਜਿੱਥੇ ਜਾਣ ਡਿਆ ਵਾ ਨਾ, ਠੀਕ ਆ, ਤੇ ਉਹ ਮਿਸਤਰੀ ਮੈਨੂੰ ਮਾੜਾ ਮਾੜਾ ਜਾਚ ਵੀ ਸਿਖਾਉਣ ਡਿਆ ਵਾ, ਤੇ ਕੀ ਪਤਾ ਕੱਲ ਨੂੰ ਕੋਈ ਵੱਡਾ ਠੇਕੇਦਾਰ ਹੀ ਬਣ ਜਾ। ਮੰਮੀ ਬੰਦਾ ਤੇ ਬੜਾ ਕੁਛ ਸੋਚਦਾ ਵਾ, ਇਹ ਤਾਂ ਮਾਲਕ ਦੇ ਰੰਗ ਆ, ਕੀ ਪਤਾ ਮੇਰੇ ਵਾਸਤੇ ਕੋਈ ਵੱਡਾ ਲਿਖਿਆ ਹੋਏ।
ਆਹੋ ਪੁੱਤ, ਗੱਲ ਤੇ ਤੇਰੀ ਸੋਲਾਂ ਆਨੇ ਸੱਚ ਆ।
ਵੇਖ ਲਾ ਮੰਮੀ, ਉੱਥੇ ਦੁਕਾਨ ਤੇ ਮੈਂ ਝਾੜੂ ਲਾਉਣ ਤੋਂ ਵੀ ਡਰਦਾ ਹਾਂ, ਤੇ ਇੱਥੇ ਮੈਂ ਇੱਟਾਂ ਵੀ ਚੁੱਕਦਾ ਵਾਂ, ਬਾਲਟੇ ਵੀ ਧੋਂਦਾ ਵਾਂ, ਤੇ ਕਈ ਵਾਰ ਮੰਮੀ ਸੀਮਿੰਟ ਦੀਆਂ ਬੋਰੀਆਂ ਵੀ ਚੁੱਕਣੀਆਂ ਪੈਂਦੀਆਂ ਵਾਂ। ਮੰਮੀ ਇਹ ਤੇ ਮੇਰੇ ਰੱਬ ਵੱਲੋਂ ਮਨ 'ਚ ਮਿਹਰ ਪਈ ਆ, ਤੇ ਜੇ ਪਈ ਆ ਨਾ ਤੇ ਪਈ ਰਹਿਣ ਦੇ। ਤੂੰ ਇਦਾਂ ਕਰ, ਹੁਣ ਚਾਰ ਕੁ ਫੁਲਕੇ ਲਾ ਤੇ ਮੈਂ ਜਾਵਾਂ।
ਚੱਲ ਠੀਕ ਹੈ ਪੁੱਤ, ਚੰਗਾ। ਵੇਖ ਲਾ ਮੇਰਾ ਪੁੱਤ ਕਿੰਨਾ ਸਿਆਣਾ ਹੋ ਗਿਆ ਆ, ਜਿਹਨੂੰ ਮੈਂ ਇੰਨਾ ਨਿਕੰਮਾ ਕਹਿੰਦੀ ਸੀ। ਸਿਆਣੇ ਸੱਚ ਹੀ ਆਂਦੇ ਆ ਵੀ ਖੋਟਾ ਸਿੱਕਾ ਵੀ ਕਿਤੇ ਨਾ ਕਿਤੇ ਕੰਮ ਆ ਹੀ ਜਾਂਦਾ ਆ। ਤੇ ਵੇਖ ਲਾ ਉਹੋ ਹੀ ਲਾਡੀ ਆ, ਅੱਜ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ ਆ। ਅੱਜ ਦਿਹਾੜੀਆਂ ਲਾਉਣ ਤੋਂ ਵੀ ਨਹੀਂ ਕਿਤੇ ਝੱਕਦਾ। ਚੱਲ ਰੱਬਾ ਇੱਦਾਂ ਹੀ ਇਹਦੇ ਮਿਹਰ ਪਾਈ ਰੱਖੀ ਤੇ ਮਿਹਨਤ ਕਰਦਾ ਰਵੇ। ਚੱਲ ਮੈਂ ਚਾਰ ਰੋਟੀਆਂ ਬੰਨ੍ਹ ਦਿੰਨੀ ਇਹਨੂੰ ਨਾਲ, ਖਾ ਲਏਗਾ ਉੱਥੇ।
ਹਲੋ।
ਦਿਆ। ਲੈ ਸ਼ੀਸ਼, ਦੁੱਧ ਪੀ ਲੋ, ਦੁੱਧ ਪੀ ਲੋ।
ਬੈਠੀ ਆ?
ਹੁਣੇ ਬੈਠੀ ਆ ਵਿਹਲੀ ਹੋ ਕੇ।
ਰੋਟੀ ਪੱਕੀ ਆ ਕਿ ਨਹੀਂ?
ਰੋਟੀ ਬਣਾਤੀ ਮੈਂ, ਹੁਣੇ ਬਣਾ ਕੇ ਹਟੀ ਹਾਂ ਜੇ, ਰਸੋਈ ਚੋਂ ਹੀ ਆਈ ਆ।
ਚੱਲ ਪਾ ਲਿਆ, ਫਿਰ ਇਕੱਠੇ ਖਾ ਲੈਨੇ ਆ।
ਰੋਟੀ ਤੇ ਚੱਲ ਲਿਆ ਦਿੰਦੀ ਆ ਤੁਹਾਨੂੰ, ਤੇ ਇਹਦੀ ਆਪਣੇ ਭਰਾ ਦੀ ਗੱਲ ਸੁਣ ਲਓ।
ਹੁਣ ਕੀ ਕਹਿ ਤਾ ਇਹਨੇ ਤੈਨੂੰ?
ਕਹਿਣਾ ਤੇ ਕੀ, ਮਸਾਂ ਹੀ ਕਿਤੇ ਮੈਂ ਹਜੇ ਆ ਕੇ ਬੈਠੀ ਹਾਂ, ਲੱਗੀ ਹਾਂ ਕੋਈ ਆਪਣੇ ਸੂਟਾਂ ਸਾਟਾਂ ਦਾ ਸੋਚਣ ਵੀ ਕਿਹਦਾ ਸੀਨੀ, ਤੇ ਕਹਿੰਦਾ ਮੈਨੂੰ ਰੋਟੀ ਲਾ ਦਿਓ, ਤੇ ਮੈਂ ਤਾਂ ਨਾ ਕਰਤੀ।
ਉਹ ਤੂੰ ਨਾ ਕਾਹਨੂੰ ਕਰਨੀ? ਉਹ ਰੋਟੀ ਖਵਾਉਣਾ ਪੁੰਨ ਦਾ ਕੰਮ ਹੁੰਦਾ ਆ। ਜਿਹੜੀਆਂ ਮੇਰੀਆਂ ਲੱਥੀਆਂ ਤੂੰ ਉਹਨੂੰ ਖਵਾ ਦਿੰਦੀ, ਫਿਰ ਕਿਹੜੀ ਗੱਲ ਆ, ਤੇ ਮੇਰੀਆਂ ਫੇਰ ਲਾਹ ਦਿੰਦੀ। ਉਹ ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ, ਜੇ ਕੋਈ ਚਾਹ ਪਾਣੀ ਮੰਗੇ ਨਾ ਨਹੀਂ ਕਰੀਦੀ ਹੁੰਦੀ, ਤੂੰ ਮੂੰਹ ਤੇ ਹੀ ਨਾ ਰੱਖੀ ਹੁੰਦੀ ਹੈ।
ਤੁਸੀਂ ਹੱਦ ਕਰਦੇ ਹੋ, ਦੱਸ ਟਾਈਮ ਨਹੀਂ ਲੱਗਦਾ?
ਜਿਵੇਂ ਹੁਣ ਤੁਹਾਡੀ ਲਾਹ ਕੇ ਹਟੀ ਆਂ, ਫਿਰ ਉਹ ਉਹਨੂੰ ਦੇ ਦਿੰਦੀ, ਫਿਰ ਤੁਹਾਡੀਆਂ ਲਾਉਂਦੀ ਤੇ ਕਿੰਨਾ ਟਾਈਮ ਲੱਗਣਾ ਸੀ। ਇਹਨਾਂ ਚੱਕਰਾਂ ਕਰਕੇ ਨਾ ਤੁਹਾਨੂੰ ਪਤਾ ਨਹੀਂ ਮੇਰੇ ਕਿੰਨੇ ਗਾਹਕ ਖਰਾਬ ਹੋਣ ਡੇ ਆ। ਅਗਲੇ ਮੈਨੂੰ ਫੋਨ ਕਰਨ ਡੇ, ਕਿੰਨੇ ਦਿਨ ਹੋ ਗਏ ਵੀ ਤੁਹਾਨੂੰ ਹਫਤਾ ਹਫਤਾ ਹੋ ਗਿਆ ਸੂਟ ਦਿੱਤਿਆਂ, ਤੁਸੀਂ ਕਿਤੇ ਦੇਣ ਨਹੀਂ ਡੇ।
ਉਹ ਪਰ ਸਿੰਮੀ, ਜੇ ਤੂੰ ਮੇਰੀ ਲਾਉਣ ਲੱਗੀ ਇੱਕ ਵਾਰੀ ਉਹਨੂੰ ਪੁੱਛ ਲੈਂਦੀ ਹਾਂ, ਚੱਲ ਉਹਦੀਆਂ ਵੀ ਨਾਲ ਹੀ ਲੈ ਜਾਂਦੀਆਂ ਦੋ।
ਤੇ ਮੈਨੂੰ ਕੀ ਪਤਾ ਸੀ ਉਹਨੇ ਖਾਣੀ ਕਿ ਨਹੀਂ ਖਾਣੀ, ਕਈ ਵਾਰੀ ਉਹ ਖਾਂਦਾ ਵੀ ਨਹੀਂ ਹੈਗਾ। ਮੈਨੂੰ ਇਹ ਐਵੇਂ ਲਾ ਕੇ ਰੱਖ ਛੱਡਾਂਗੀ ਤੇ ਪਈਆਂ ਰਹਿਣਗੀਆਂ, ਫਿਰ ਇਦਾਂ ਹੀ ਸੁੱਟ ਬਸੁੱਟ ਹੁੰਦੀਆਂ ਨੇ।
ਹੈ ਤੇ ਸਹੀ ਗੱਲ ਤੇਰੀ ਮੂੜੀ ਆ ਵੈਸੇ। ਹੁਣ ਮੇਰਾ ਛੋਟਾ ਭਰਾ, ਮੈਂ ਤਾਂ ਕੁਝ ਕਹਿ ਵੀ ਨਹੀਂ ਸਕਦਾ। ਇਹਨੂੰ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ, ਬੰਦਾ ਮਾੜਾ ਮੋਟਾ ਨਾਲ ਹੱਥ ਪੱਲਾ ਆਪ ਮਾਰੇ। ਸਾਰੀ ਦਿਹਾੜੀ ਕਦੀ ਪਲਾਟ 'ਚ ਖਲੋਤਾ ਰਹਿੰਦਾ ਤੇ ਕਦੀ ਲੰਮੇ ਪਿਆ ਰਹਿੰਦਾ ਤੇ ਜਾਂ ਮੰਮੀ ਨਾਲ ਬੈਠਾ ਰਹਿੰਦਾ, ਗੱਲਾਂ ਮਾਰਦਾ ਰਹਿੰਦਾ।
ਨਾਲੇ ਤੁਹਾਨੂੰ ਪਤਾ ਸਬਜ਼ੀ ਤੇ ਮੈਂ ਸਵੇਰੇ ਹੀ ਬਣਾ ਲੈਂਦੀ ਆ, ਆਟਾ ਗੁੱਝਾ ਫਰਿੱਜ 'ਚ ਪਿਆ ਹੁੰਦਾ, ਦੋ ਤੇ ਫੁਲਕੇ ਲਾਉਣੇ ਉਹ ਵੀ ਔਖੇ ਲੱਗਦੇ ਨੇ, ਝੱਟ ਦੋ ਫੁਲਕੇ ਲੱਜ ਜਾਂਦੇ ਤੇ ਨਾਲ ਹੀ ਆਪਣੀ ਕੁੜੀ ਜੋਗਾ ਦੁੱਧ ਗਰਮ ਕਰ ਲਿਆ ਕਰੇ। ਬਸ ਇਹੋ ਹੀ ਆ ਵੀ ਹੱਥੀਂ ਤੇ ਕੁਛ ਕਰਨਾ ਨਹੀਂ, ਆ ਜਾਣਾ ਭਾਬੀ ਵੱਲ ਨੂੰ ਭੱਜੇ ਤੇ ਉਧਰ ਮੇਰਾ ਭਾਵੇਂ ਜਿੰਨਾ ਮਰਜ਼ੀ ਨੁਕਸਾਨ ਹੋਈ ਜਾਏ। ਕਿੰਨੇ ਮੇਰੇ ਇਹੋ ਜਿਹੇ ਕਸਟਮਰ ਨੇ ਜਿਹੜੇ ਹੁਣ ਮੇਰੇ ਕੋਲ ਸੂਟ ਹੀ ਨਹੀਂ ਸਵਾਉਂਦੇ ਵੀ ਤੁਸੀਂ ਖਰਾਬ ਇੰਨਾ ਕਰਦੇ ਹੋ।
ਉਹ ਪਰ ਸਿੰਮੀ, ਇਹ ਨਹੀਂ ਨਾ ਸਮਝਦੇ ਹੁਣ, ਜੇ ਤੂੰ ਨਾ ਫਨਾ ਕਰੇਂਗੀ ਮੰਮੀ ਨੇ ਕਹਿਣਾ ਪਤਾ ਨਹੀਂ ਕੰਮ ਤੋਂ ਬਚਣ ਦੀ ਮਾਰੀ ਕਰਦੀ ਆ। ਹੁਣ ਉਹਨਾਂ ਨੂੰ ਕੀ ਪਤਾ ਵੀ ਕਿੰਨਾ ਔਖਾ ਆ, ਮਾਰਕੀਟ 'ਚ ਕਿੰਨਾ ਮੰਦਾ ਆ। ਉਹ ਦੋ ਜੀ ਕੰਮ ਕਰੀਏ ਨਾ ਅੱਜ ਦੇ ਦੌਰ 'ਚ ਤੇ ਫਿਰ ਕਿਤੇ ਘਰ ਚੱਲਦੇ ਆ। ਇਹਨਾਂ ਨੂੰ ਕਿੱਦਾਂ ਸਮਝਾਈਏ?
ਨਾਲੇ ਇੱਕ ਗੱਲ ਹੋਰ ਜੇ, ਜੇ ਮੈਂ ਇੱਕ ਵਾਰੀ ਲਾਹਤੀ ਨਾ, ਮੇਰੀ ਸਿੱਧੀ ਸਿੱਧੀ ਗੱਲ ਸੁਣ ਲਓ, ਫਿਰ ਤੇ ਮੇਰੇ ਸਿਰ ਹੀ ਪੈ ਜਾਣਾ। ਮੈਨੂੰ ਤੇ ਹਰ ਵੇਲੇ ਫਿਰ ਇੱਕੋ ਕੰਮ ਕਰਨਾ ਹੀ ਪੈਣਾ ਉਹੀ।
ਉਹ ਚੱਲ ਫਿਰ ਵੀ ਵੇਖ ਲਿਆ ਕਰ ਮਾੜਾ ਮੋਟਾ, ਜਦੋਂ ਤੇਰੇ ਕੋਲ ਟਾਈਮ ਹੁੰਦਾ ਮਾੜਾ ਮੋਟਾ ਪੁੱਛ ਪਾਛ ਲਿਆ ਕਰ। ਏਦਾਂ ਹਰ ਵਾਰੀ ਵੀ ਨਾ ਫਨਾ ਚੰਗੀ ਨਹੀਂ ਹੁੰਦੀ।
ਚੱਲ ਕੋਈ ਨਹੀਂ, ਮੈਂ ਵੇਖ ਲਾਂਗੀ। ਹੁਣ ਮੈਂ ਆਪਣਾ ਕੰਮ ਵੀ ਵੇਖਣਾ, ਇਹੋ ਹੀ ਤੇ ਨਹੀਂ ਵੀ ਇਕੱਲਾ ਰਸੋਈ 'ਚ ਵੜੀ ਰਵਾਂ ਚੌਵੀ ਘੰਟੇ। ਹੁਣ ਤੁਹਾਨੂੰ ਲਿਆ ਦਾਂ?
ਚੱਲ ਕੋਈ ਗੱਲ ਨਹੀਂ, ਖਾ ਲੈਨੇ ਆ। ਉਹ ਮੈਂ ਜਰਾ ਨਾ ਹੱਥ ਧੋ ਲਾਂ।
ਜਾਓ ਫਿਰ।
ਆਸ਼ੀਸ਼ ਓਏ, ਆ ਦੇਖੋ ਬੈਲੂਨ। ਹੈਲੋ, ਸਮਾਈਲੀ ਕਰੋ, ਸਮਾਈਲੀ ਸਮਾਈਲੀ। ਹੈਲੋ, ਆਲੋ ਫੜ ਲਓ, ਫੜ ਲਓ। ਹੈਲੋ।
ਹੈਲੋ, ਕੀ ਹਾਲ ਤੇਜਿੰਦਰ?
ਬਸ ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ, ਵਧੀਆ। ਹੋਰ ਕੀ ਬਣਦਾ ਈ?
ਕੁਛ ਨਹੀਂ ਬਣਨਾ ਕੀ ਹੈ ਯਾਰ, ਘਰੇ ਹੀ ਬੈਠਾ ਵਾਂ।
ਮੈਂ ਤੈਨੂੰ ਕਹਿਣਾ ਸੀ, ਅਹ, ਚੱਲੀਏ ਮਾੜਾ ਜਿਹਾ ਘੁੰਮਣ, ਧਾਰ ਕਲਾਂ ਜਾਣਾ ਸੀ।
ਅੱਛਾ ਅੱਛਾ।
ਆਹੋ, ਦੋ ਤਿੰਨ ਮੁੰਡੇ ਹੋਏ ਆ ਤਿਆਰ ਤੇ ਮੈਂ ਕਿਹਾ ਚੱਲ ਚੱਲਦੇ ਆ।
ਹੈਲੋ। ਹੈਲੋ। ਆਵਾਜ਼ ਨਹੀਂ ਆਉਣ?
ਹਾਂ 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 ਮਨਦੀਪ, ਹਾਂ ਹਾਂ।
ਕੀ ਹੋ ਗਿਆ? ਤੂੰ ਤਾਂ ਚੁੱਪ ਹੀ ਹੋ ਗਿਆ ਵਾ।
ਉਹ ਨਹੀਂ ਨਹੀਂ ਯਾਰ, ਮੇਰੇ ਕੋਲ ਨਹੀਂ ਜਾਇਆ ਜਾਣਾ ਤੇ ਤੁਸੀਂ ਹੋ ਆਓ ਯਾਰ।
ਉਹ ਯਾਰ ਏਦਾਂ ਨਾ ਕਰ। ਕਿਉਂ, ਕੀ ਅਹ, ਗੱਲ ਕੀ ਹੋਈ ਹੈ? ਜਾਣਾ ਕਿਉਂ ਨਹੀਂ?
ਉਹ ਯਾਰ ਤੁਹਾਨੂੰ ਤਾਂ ਪਤਾ ਹੀ ਆ, ਅਜੇ ਅਸੀਂ ਛੋਟੀ ਆ ਤੇ ਫਿਰ ਉਹਨੂੰ ਇਕੱਲੀ ਨੂੰ ਛੱਡ ਕੇ ਨਹੀਂ ਨਾ ਜਾ ਸਕਦਾ ਮੈਂ।
ਉਹ ਯਾਰ ਤੇਰੀ ਫੈਮਿਲੀ ਹੈ ਹੀ ਆ ਪਿੱਛੇ, ਭਾਬੀ ਆ ਤੇਰੀ, ਭਰਾ ਵਾ, ਇਹਨਾਂ ਨੇ ਰੱਖ ਹੀ ਲੈਣਾ ਕੁੜੀ ਨੂੰ, ਤੇ ਤੂੰ ਆ ਜਾ, ਚੱਲਦੇ ਆ।
ਉਹ ਨਹੀਂ ਨਹੀਂ ਯਾਰ, ਤੁਸੀਂ ਹੋ ਆਓ, ਮੈਂ ਫੇਰ ਕਿਤੇ ਪਲਾਨ ਬਣਾ ਲੂੰਗਾ।
ਉਹ ਮਹਾ ਮਹਾ ਕਿਤੇ ਪਲਾਨ ਬਣਿਆ ਵਾ, ਬਾਅਦ ਚ ਕਿਹੜਾ ਕਿਤੇ ਸੌਖੇ ਬਣ ਜਾਂਦੇ ਆ। ਤਾਂ ਕਹਿੰਦੇ ਚੱਲ ਸਲਾਹ ਬਣੀ ਆ ਤੇ ਚੱਲ ਚੱਲਦੇ ਆ।
ਉਹ ਨਹੀਂ ਨਹੀਂ ਯਾਰ, ਮਨ ਤੇ ਮੇਰਾ ਵੀ ਹੈਗਾ ਸੀ, ਪਰ ਤੁਸੀਂ ਹੋ ਆਓ, ਮੇਰੇ ਕੋਲ ਨਹੀਂ ਜਾਇਆ ਜਾਣਾ ਯਾਰ।
ਹਾਂ, ਮੈਂ ਤੇ ਯਾਰ ਬੜੀ ਆਸ ਲਾਈ ਸੀ ਤੇਰੇ ਤੋਂ, ਮੈਂ ਕਿਹਾ ਚੱਲ ਤੂੰ ਨਾ ਨਹੀਂ ਕਰਨੀ।
ਨਹੀਂ ਯਾਰ ਮਨਦੀਪ, ਹੋ ਆਓ ਯਾਰ ਤੁਸੀਂ। ਹਾਂ ਚੱਲ ਚੱਲ ਕੋਈ ਗੱਲ ਨਹੀਂ, ਫੇਰ ਕਿਤੇ ਜਾਵਾਂਗੇ।
ਅੱਛਾ ਅੱਛਾ।
ਚੱਲ ਰੋਣ ਲੱਗ ਪਈ ਯਾਰ ਅਸੀਸ। ਹਾਂ ਹਾਂ, ਓਕੇ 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 ਓਕੇ।
ਚੱਲ ਠੀਕ ਹੈ, ਠੀਕ ਹੈ, ਚੰਗਾ।
ਸਾਂਭਣ ਵਾਲਾ ਕੌਣ ਆ? ਭਾਬੀ। ਭਾਬੀ ਨੇ ਤਾਂ ਕਦੇ ਉੱਦਾਂ ਥੋੜ੍ਹੀ ਦੇਰ ਲਈ ਨਹੀਂ ਫੜਿਆ ਤੇ ਸਾਰੀ ਦਿਹਾੜੀ ਕਿੱਥੇ ਸਾਂਭ ਲੂਗੀ? ਹੁਣ ਕਿਸੇ ਨੂੰ ਥੋੜ੍ਹੀ ਪਤਾ ਆ ਵੀ ਸਾਡੇ ਘਰ ਦਾ ਮਾਹੌਲ ਕੀ ਆ। ਹਾਂਜੀ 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 ਹਾਂਜੀ। ਚਲੋ ਚਲੋ, ਦੁੱਧ ਦੁੱਧ ਪੀਂਦੇ ਆਪਾਂ, ਦੁੱਧ ਪੀਂਦੇ ਹਾਂ, ਦੁੱਧ ਪੀਂਦੇ ਹਾਂ, ਦੁੱਧ ਪੀਂਦੇ ਹਾਂ ਆਪਾਂ।
ਲਾਡੀ, ਮੈਂ ਤੈਨੂੰ ਆਨੀ ਆ ਬਾਰ-ਬਾਰ ਵੀ ਕੋਈ ਕੰਮ ਚੰਗਾ ਵੇਖ ਲਾ। ਸਾਰੀ ਜ਼ਿੰਦਗੀ ਦੱਸ ਤੂੰ ਦਿਹਾੜੀਆਂ ਹੀ ਕਰਨੀਆਂ ਆ। ਅੱਜ ਤੇ ਮੰਨ ਲੈ ਐਤਵਾਰ ਹੀ ਤੇ ਤੂੰ ਘਰ ਆ। ਤੇ ਨਾਲੇ ਮੈਂ ਤੇਰੇ ਨਾਲ ਸੱਚ ਇੱਕ ਗੱਲ ਕਰਨੀ ਸੀ ਵੀ ਮੈਨੂੰ ਉਹ ਗੁਆਂਢੀਆਂ ਦੀ ਕੁੜੀ ਮਿਲੀ ਸੀ, ਉਹਦਾ ਰਿਸ਼ਤੇ ਦੀ ਦੱਸ ਪਾਉਣ ਡਈ ਸੀ ਤੇਰੇ।
ਮੰਮੀ, ਮੈਂ ਵਿਆਹ ਨਹੀਂ ਅਜੇ ਕਰਨਾ, ਵੱਡਾ ਠੇਕੇਦਾਰ ਬਣਨਾ ਵਾ। ਜੇ ਕੱਲ ਨੂੰ ਠੇਕੇਦਾਰ ਬਣ ਗਿਆ ਨਾ ਤੇ ਫਿਰ ਮੈਂ ਸੋਚਾਂਗਾ।
ਨਹੀਂ, ਕੰਮ ਸਿੱਖਦਿਆਂ ਤੈਨੂੰ ਪਤਾ ਕਿੰਨੇ ਸਾਲ ਲੱਗ ਜਾਣੇ ਆ, ਐਵੇਂ ਥੋੜ੍ਹੀ ਇਹ ਕੰਮ ਸਿੱਖੇ ਜਾਂਦੇ ਆ। ਚੰਗਾ ਭਲਾ ਮੈਂ ਤੈਨੂੰ ਫੋਨਾਂ ਦੀ ਦੁਕਾਨ ਤੇ ਲਾਇਆ ਸੀ, ਉਹ ਤੂੰ ਮਾਰ ਸਿੱਖ ਲੈਣਾ ਸੀ ਪੰਜਾਂ ਛੇਆਂ ਮਹੀਨਿਆਂ 'ਚ, ਤੇ ਮੈਂ ਚੱਲ ਚੁੱਕ ਚੁਕਾ ਕੇ ਤੈਨੂੰ ਦੁਕਾਨ ਵੀ ਪਾ ਦਿੰਦੀ।
ਤੇ ਫੇਰ ਤੇਰਾ ਵਿਆਹ ਕਰ ਦੇਣਾ ਸੀ ਸੌਖਾ। ਤੂੰ ਤੇ ਮੇਰੀ ਗੱਲ ਸੁਣਦਾ ਹੀ ਨਹੀਂ ਹੈਗਾ।
ਮੰਮੀ, ਫੋਨਾਂ ਦੀ ਦੁਕਾਨ ਤੇ ਲਵਾਇਆ ਸੀਗਾ। ਉਹ ਮੁੰਡਾ ਜਿਹੜਾ ਸੀਗਾ, ਪਤਾ ਨਹੀਂ ਆਕੜੀ ਜੀ ਬੜੀ ਸੀਗੀ, ਹੈ ਮੇਰੇ ਤੋਂ ਛੋਟਾ ਸੀਗਾ ਤੇ ਮੈਨੂੰ ਐਵੇਂ ਦਬਕੇ ਜੇ ਮਰੀ ਜਾਣ ਡਿਆ। ਹੁਣ ਕੰਮ ਮੈਂ ਇੱਥੇ ਵੀ ਕਰਦਾ ਵਾਂ, ਪਰ ਇੱਥੇ ਮਤਲਬ ਤਰੀਕੇ ਨਾਲ ਸਾਰੇ ਕੰਮ ਹੁੰਦੇ ਆ, ਵੀ ਜਿੱਦਾਂ ਮਤਲਬ ਕਈ ਕਹਿੰਦੇ ਆ, ਭਾਜੀ ਇੱਦਾਂ ਕਹੀ ਫੜ ਲਿਆ, ਭਾਜੀ ਬਾਲਟਾ ਫੜ ਲਿਆ, ਤੇ ਉਹ ਐਵੇਂ ਹੀ ਵੀ ਤੂੰ ਇੱਦਾਂ ਕਰ, ਜਾ ਓਏ ਝਾੜੂ ਲਾ, ਜਾ ਓਏ ਇੱਦਾਂ ਕਰ, ਇੱਦਾਂ ਕੰਮ ਕਰਾਉਣ ਡਿਆ ਸੀਗਾ। ਤੇ ਨਾਲੇ ਹੈ ਵੀ ਮੇਰੇ ਤੋਂ ਛੋਟਾ ਸੀਗਾ, ਦਬਕੇ ਜੇ ਮਾਰਦਾ, ਮੈਨੂੰ ਤੇ ਚੰਗਾ ਹੀ ਨਹੀਂ ਲੱਗਾ ਮੰਮੀ।
ਲਾਡੀ, ਇਦਾਂ ਨਹੀਂ ਬੋਲੀਦਾ ਹੋਈਦਾ। ਉਹਨਾਂ ਨਾਲ ਪਤਾ ਸਾਡਾ ਕਿੰਨਾ ਪਿਆਰ ਰਿਹਾ ਆ ਸ਼ੁਰੂ ਤੋਂ, ਤੇ ਤੇਰੇ ਭਲੇ ਵਾਸਤੇ ਹੀ ਉਹ ਹੀ ਕਹਿੰਦਾ ਹੋਏਗਾ।
ਲੈ, ਇਹ ਕਿੱਧਰ ਆ ਗਿਆ ਵਾ?
ਚਾਚੀ ਮੇਰੇ ਪੇ।
ਕੀ ਹਾਲ ਮਨਜੋਤ?
ਠੀਕ ਠਾਕ। ਲਾਡੀ ਬਾ ਕੀ ਹਾਲ? ਠੀਕ ਠਾਕ।
ਕਿੱਦਾਂ ਆਉਣੇ ਹੋਏ ਮਨਜੋਤ?
ਚਾਚੀ, ਇੱਥੇ ਕੰਮ ਆਇਆ ਸੀ ਕਿਸੇ ਦੇ ਘਰ ਲਾਗੇ, ਤੇ ਮੈਂ ਕਿਹਾ ਮੈਂ ਚਾਚੀ ਘਰੋਂ ਹੋ ਜਾ, ਤੁਹਾਡਾ ਨੰਬਰ ਨੰਬਰ ਵੀ ਹੈ ਨਹੀਂ ਸੀ।
ਅੱਛਾ,
ਤੇ ਜਿੱਦਣ ਚਾਚੀ ਤੁਸੀਂ ਭੇਜਿਆ ਲਾਡੀ ਭਾਨੂੰ ਮੇਰੇ ਕੋਲ ਕੰਮ ਵਾਸਤੇ, ਤੇ ਇਹ ਮੇਰੇ ਕੋਲ ਦੋ ਢਾਈ ਘੰਟੇ ਰਿਹਾ ਵਾ, ਤੇ ਦੁਪਹਿਰੀ ਮੈਨੂੰ ਕਹਿੰਦਾ ਮੈਂ ਰੋਟੀ ਖਾ ਕੇ ਆ ਗਿਆ, ਮੁੜ ਕੇ ਪਰਤਿਆ ਨਹੀਂ। ਕੀ ਗੱਲ ਹੋ ਗਈ?
ਗੱਲ ਕੀ ਹੋਣੀ ਮਨਜੋਤ, ਇਹਨੂੰ ਤਾਂ ਮੈਂ ਭੇਜਿਆ ਵੀ ਚੱਲ ਤੂੰ ਆਨਾ ਸੀ ਚਾਚੀ ਕੰਮ ਸਿੱਖ ਲੇਗਾ, ਇਹਨੂੰ ਭੇਜਿਆ ਵੀ ਕੰਮ ਕੁਮ ਸਿੱਖ ਲਈ। ਇਹ ਤੇ ਆ ਕੇ ਮੈਨੂੰ ਆਂਦਾ ਵੀ ਉਹ ਕੰਮ ਹੀ ਬੜਾ ਕਰਾਉਂਦਾ ਮੇਰੇ ਕੋਲ, ਕਦੀ ਝਾੜੂ ਮਰਾਉਂਦਾ, ਕਦੀ ਸਫਾਈਆਂ ਕਰਾਉਂਦਾ, ਕਦੀ ਆਹ ਕਰਾਉਂਦਾ, ਕਦੀ ਉਹ ਕਰਾਉਂਦਾ।
ਚਾਚੀ, ਜਦੋਂ ਮੈਂ ਕੰਮ ਸਿੱਖਿਆ ਨਾ, ਜਦੋਂ ਉਹ ਉੱਥੋਂ ਤੱਕ ਮੇਰੇ ਕੋਲ ਘਰਾਂ ਦੇ ਦੁੱਧ ਤੱਕ ਪਹੁੰਚਾਉਂਦੇ ਰਹੇ ਆ। ਜਦੋਂ ਜਿੱਥੇ ਕੰਮ ਸਿੱਖਣਾ ਪੈਂਦਾ, ਉੱਥੇ ਸਾਰਾ ਕੁਝ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਆ। ਤੇ ਮੇਰੀ ਕਿਹੜੀ ਦੁਕਾਨ ਆਪਣੀ ਹੈ, ਮੇਰਾ ਵੀ ਹਿੱਸਾ ਹੀ ਆ ਵਿੱਚ ਦੁਕਾਨ ਦੇ। ਉਹ ਚਲੋ ਰੱਬ ਵੱਲੋਂ ਜਾਚ ਜੂਚ ਸਿੱਖ ਲਈ ਆ ਤੇ ਚਲੋ ਹਿੱਸਾ ਪੈ ਗਿਆ। ਤੇ ਇਹ ਮੇਰਾ ਵੀਰ ਆਇਆ ਮੇਰੇ ਕੋਲ, ਮੈਂ ਕਿਹਾ ਚੱਲ ਇਹਨੇ ਕੰਮ ਕੁਮ ਸਿੱਖਣਾ, ਤੁਹਾਨੂੰ ਪਤਾ ਥੋੜਾ ਬਹੁਤਾ ਤਾਂ ਕਰਾਉਣਾ ਹੀ ਪੈਂਦਾ ਵਾ। ਇੱਦਾਂ ਅਗਲਾ ਵੀ ਕਹੂਗਾ ਕਿ ਯਾਰ ਤੂੰ ਬੰਦਾ ਰੱਖ ਲਿਆ ਵਾ, ਠੀਕ ਆ ਨੀ? ਦੁਕਾਨ ਤੇ ਉਹਦੀ ਵਿੱਚ, ਮੇਰੀ ਮੇਰਾ ਦੇ ਵਿੱਚ ਸਾਰਾ ਮਾੜਾ ਮੋਟਾ ਸਮਾਨ ਹੀ ਆ ਬਸ।
ਲਾਡੀ, ਅਜੇ ਵੀ ਸੋਚ ਲਾ, ਮਨਜੋਤ ਘਰ ਚੱਲ ਕੇ ਆਇਆ ਆ, ਮੰਨ ਲਾ ਉਹਦਾ ਕਹਿਣਾ, ਸਹੀ ਕਹਿਣ ਡਿਆ ਉਹ।
ਲਾਡੀ ਪਾ ਸੋਚ ਲਾ ਤੂੰ, ਮੈਂ ਚਾਚੀ ਕਰਕੇ ਆਇਆ ਇੱਥੇ, ਕਿਉਂਕਿ ਚਾਚੀ ਨੇ ਕਿਹਾ ਸੀ ਕਿ ਇਹਨੂੰ ਕੰਮ ਸਿਖਾ ਦੀ, ਬਾਕੀ ਤੇਰੀ ਮਰਜ਼ੀ ਆ।
ਨਹੀਂ ਯਾਰ, ਠੀਕ ਆ, ਮੇਰਾ ਉੱਥੇ ਸਰਕਲ ਹੋਣਾ। ਠੀਕ ਆ ਮੰਮੀ, ਉੱਥੇ ਹੋਣਾ।
ਚੱਲ ਮਨਜੋਤ ਕਹਿਣ ਡਿਆ ਤੇ ਰਹਿਣ ਦੇ ਫਿਰ, ਕੀ ਕਰਨਾ। ਬਹਿ ਜਾ ਤੂੰ ਮੇਰਾ ਪੁੱਤ, ਮੈਂ ਚਾਹ ਬਣਾ ਕੇ ਲਿਆਉਣੀ ਆ।
ਪੱਕਾ ਫਿਰ ਲਾਡੀ ਪਾ ਨਹੀਂ ਕਰਨਾ ਕੰਮ?
ਨਹੀਂ ਯਾਰ।
ਚੰਗਾ ਚਾਚੀ ਫਿਰ।
ਬਹਿ ਜਾ ਮਨਜੋਤ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ ਚਾਚੀ, ਮੈਂ ਕੰਮ ਜਾਣਾ ਕਿਤੇ। ਲਾਡੀ ਭਾ, ਜੇ ਵਿਚਾਰ ਬਣੂਗਾ ਨਾ ਕੰਮ ਦਾ, ਮੇਰੇ ਕੋਲ ਦੁਕਾਨ ਦਾ ਜੀ, ਠੀਕ ਆ?
ਕੋਈ ਨਹੀਂ, ਦੱਸ ਦਾਂਗਾ।
ਆਹੋ, ਦਰਵਾਜ਼ੇ ਖੁੱਲੇ ਤੇਰੇ ਵਾਸਤੇ।
ਕੋਈ ਨਹੀਂ, ਦੱਸ ਦਾਂਗਾ।
ਵੇਖ ਲਾ ਲਾਡੀ, ਘਰ ਤੁਰ ਕੇ ਆਇਆ ਸੀ ਮੁੰਡਾ ਤੇ ਤੂੰ ਉਹਨੂੰ ਵੀ ਨਾ ਕਰ ਦਿੱਤੀ ਆ।
ਉਹ ਨਹੀਂ ਮੰਮੀ, ਮੈਂ ਕਰਨਾ ਹੀ ਨਹੀਂ, ਮੈਂ ਕਿੰਨੀ ਵਾਰੀ ਤੁਹਾਨੂੰ ਦੱਸਾਂ, ਹੁਣ ਲਿਖ ਕੇ ਦੇਵਾਂ?
ਚੱਲ
ਚੱਲ ਠੀਕ ਹੈ, ਮੈਂ ਚੱਲਾਂ ਮਾੜਾ ਜਿਹਾ ਬਾਹਰ। ਇੱਕੋ ਹੀ ਗੱਲ।
ਇਹ ਮੁੰਡੇ ਦੇ ਤੇ ਪਤਾ ਨਹੀਂ ਕੀ ਮਨ ਚ ਭਰ ਗਿਆ ਹੁਣ ਵੀ ਮੈਂ ਕਰਨਾ ਹੀ ਨਹੀਂ, ਸਿੱਖਣਾ ਹੀ ਨਹੀਂ ਕੰਮ। ਮਿਸਤਰੀਆਂ ਪਿੱਛੇ ਪਤਾ ਨਹੀਂ ਇਹਨੂੰ ਕੀ ਮਿਲਦਾ। ਹੁਣ ਤੇ ਮਿਸਤਰੀਆਂ ਦਾ ਕੰਮ ਪਿੱਛੇ ਪੈ ਗਿਆ ਆ ਤੇ ਚੱਲ ਕੋਈ ਸਿੱਖੇ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੂੰ ਕਰਨ ਡਿਆ ਇੱਥੇ?
ਠੀਕ ਠਾਕ ਜੀ?
ਹਾਂ, ਠੀਕ ਠਾਕ।
ਉਹ ਕੰਮ ਆਇਆ ਸੀ ਮਾੜਾ ਜਿਹਾ ਦੁਕਾਨ ਤੇ, ਤੇ ਇੱਥੇ ਗਲੀ ਬੜੀ ਛੋਟੀ ਜਿਹੀ, ਗੱਡੀ ਅੰਦਰ ਆਉਂਦੀ ਨਹੀਂ, ਉਹ ਕਿੰਨੀ ਪਿੱਛੇ ਲਾ ਕੇ ਆਇਆ।
ਅੱਛਾ ਅੱਛਾ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ? ਘਰ ਦੇ ਸਾਰੇ ਠੀਕ ਠਾਕ ਤੁਹਾਡੇ?
ਹਾਂ ਹਾਂ, ਵਧੀਆ ਵਧੀਆ, ਸਾਰੇ ਠੀਕ ਠਾਕ। ਆਇਓ ਚਲੀਏ ਘਰ।
ਘਰ ਆਵਾਂਗਾ ਫੇਰ ਕਿਤੇ, ਹੁਣ ਮੈਂ ਮਾੜਾ ਜਿਹਾ ਕੰਮ ਜਾਣਾ ਸੀ।
ਅੱਛਾ ਅੱਛਾ ਅੱਛਾ।
ਹਾਂਜੀ, ਧੁੱਪ ਹੀ ਬੜੀ, ਛਾਵੇਂ ਹੋ ਜਾਈਏ।
ਮੰਮੀ ਨੇ ਲਾਡੀ ਨੂੰ ਘੱਲਿਆ ਸੀ ਤੇਰੇ ਕੋਲ, ਇਹਨੂੰ ਕੰਮ ਕੁਮ ਸਿਖਾ ਤੇ ਸਿਖਾਇਆ ਹੀ ਫਿਰ?
ਕੰਮ ਦੀਦੀ ਨੂੰ ਸਵਾਹ ਸਿਖਾਉਣਾ ਵਾ।
ਹੂੰ।
ਚਲੋ ਤੁਸੀਂ ਗੁੱਸਾ ਕਰਨਾ ਵਾ, ਮੇਰੇ ਕੋਲ ਆਇਆ ਸੀ ਕੰਮ ਸਿੱਖਣ ਤੇ ਕੰਮ ਕੁਮ ਚਲੋ ਉਹਨੂੰ ਮੈਂ ਦੱਸਿਆ, ਮੈਂ ਕਿਹਾ ਆਹ ਇੱਦਾਂ ਇੱਦਾਂ ਕਰਨਾ ਵਾ। ਤੇ ਉਹਨੂੰ ਨਾ ਦੁਪਹਿਰੀ ਮੈਂ ਕਿਹਾ, ਮੈਂ ਕਿਹਾ ਕੱਪੜਾ ਕੁਪੜਾ ਮਾਰ ਦੇ ਕਾਊਂਟਰ ਤੇ, ਤੇ ਕਾਊਂਟਰ ਕਾਊਂਟਰ ਤੇ ਕੱਪੜਾ ਮਾਰਿਆ ਤੇ ਦੁਪਹਿਰੀ ਮੈਨੂੰ ਕਹਿੰਦਾ ਮੈਂ ਆ ਗਿਆ ਰੋਟੀ ਖਾ ਕੇ, ਤੇ ਮੁੜ ਕੇ ਦੁਕਾਨ ਤੇ ਆਇਆ ਨਹੀਂ। ਮੈਂ ਸਗੋਂ ਤੁਹਾਡੇ ਘਰ ਵੀ ਗਿਆ ਸੀ ਤੇ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ।
ਨਹੀਂ, ਇੱਕ ਦਿਨ ਮੈਂ ਘਰ ਗਈ ਹਾਂ ਤੇ ਅੱਗੇ ਦਿਹਾੜੀ ਲਾਉਣ ਗਿਆ ਦਾ ਸੀ, ਤੇ ਤੇਰੇ ਕੋਲ ਕੰਮ ਸਿੱਖਿਆ ਨਹੀਂ ਤੇ ਦਿਹਾੜੀਆਂ ਲਾਉਣ ਡਿਆ ਸੀ।
ਨਹੀਂ, ਪਹਿਲਾਂ ਮੈਨੂੰ ਤੁਸੀਂ ਦੱਸੋ, ਦਿਹਾੜੀ ਔਖੀ ਕਿ ਜਿਹੜਾ ਸਾਡਾ ਕੰਮ ਉਹ ਸੌਖਾ? ਪਹਿਲਾਂ ਤੁਸੀਂ ਦੱਸੋ।
ਆਹੋ, ਵੀ ਤੂੰ ਪੱਖੇ ਥੱਲੇ ਬਹਿ ਕੇ ਕੰਮ ਕਰ ਲੈਣਾ ਸੀ।
ਆਹੋ, ਸਗੋਂ ਪੱਖੇ ਲੱਗੇ ਰਮਾਨਾ ਏਸੀ ਲੱਗਾ ਸੀ ਦੁਕਾਨ ਤੇ, ਤੇ ਉਹਦੇ ਕੋਲ ਉਹ ਕੰਮ ਨਹੀਂ ਹੋਇਆ ਤੇ ਦਿਹਾੜੀਆਂ ਲਾਉਂਦਾ। ਮੈਨੂੰ ਸਮਝ ਨਹੀਂ ਲੱਗਦੀ ਉਹਦਾ ਦਿਮਾਗ ਕਿੱਦਾਂ ਦਾ ਹੋ ਗਿਆ ਵਾ। ਇਹ ਮੈਂ ਉਹਦੇ ਕੋਲ ਘਰ ਗਿਆ, ਕਹਿੰਦਾ ਜੀ ਮੈਂ ਮਿਸਤਰੀ ਬਣਨਾ ਵਾ। ਤੇ ਜਿੰਨੇ ਉਹਦੇ ਕੋਲ ਉਹ ਕੰਮ ਨਹੀਂ ਹੋਇਆ, ਰਿਪੇਅਰ ਦਾ ਕੰਮ ਨਹੀਂ ਹੋਇਆ, ਤੇ ਮਿਸਤਰੀ ਕਿੱਦਾਂ ਬਣ ਜਾਊਗਾ? ਪਹਿਲਾਂ ਮੈਨੂੰ ਤੁਸੀਂ ਦੱਸੋ। ਤੇ ਦਿਹਾੜੀ ਨਾਲ ਕਦੀ ਘਰ ਚੱਲੇ? ਪੰਜ ਸੌ ਰੁਪਏ ਦਿਹਾੜੀ ਆ, ਤੇ ਦਿਹਾੜੀ ਕਿਹੜੀ ਡੇਲੀ ਲੱਗਦੀ ਆ? ਕਿਤੇ ਹਫ਼ਤੇ 'ਚ ਦੋ ਤਿੰਨ ਹੀ ਕਿਤੇ ਲੱਗ ਗਈਆਂ ਤੇ ਤੇ ਬਾਕੀ ਦਿਨ ਇਹਨੇ ਕੀ ਕਰਨਾ ਵਾ? ਬੰਦਾ ਆਪਣਾ ਕੰਮ ਖੋਲ੍ਹਦਾ ਸੋਹਣਾ ਤੇ ਆਪਣੇ ਤਰੀਕੇ ਨਾਲ ਬਹਿੰਦਾ ਦੁਕਾਨ ਤੇ, ਭਾਈ ਜਿੰਨਾ ਵੀ ਹੁੰਦਾ ਪੰਜ ਹਜ਼ਾਰ ਦਸ ਹਜ਼ਾਰ ਜਿੰਨਾ ਵੀ ਹੁੰਦਾ ਆਪਣੀ ਕਮਾਈ ਹੁੰਦੀ ਹੈ। ਮਹੀਨੇ ਬਾਅਦ ਕੁਛ ਨਾ ਕੁਛ ਆਉਂਦਾ ਹੀ ਹੈ ਦੁਕਾਨ ਤੋਂ।
ਇਹਨੂੰ ਹੁਣ ਕੌਣ ਸਮਝਾਵੇ, ਪਤਾ ਨਹੀਂ ਇਹਦੀ ਮੱਤ ਤੇ ਪੜਦਾ ਪਿਆ ਦਾ ਈ। ਇਹਨੂੰ ਤੇ ਖਰੇ ਉਹ ਜਿਹੜਾ ਧੁੱਪਾਂ 'ਚ ਕੰਮ ਕਰਨਾ ਈ, ਉਹ ਇਹਨੂੰ ਸੌਖਾ ਲੱਗਣ ਡਿਆ ਈ।
ਚਾਚੀ ਵੀ ਨਹੀਂ ਸਮਝਾਉਂਦੀ ਇਹਨੂੰ, ਬੰਦਾ ਚਾਚੀ ਵੀ ਸਮਝਾ ਦਿੰਦੀ ਮਾੜਾ ਮੋਟਾ, ਪਤਾ ਨਹੀਂ ਕੀ।
ਚਾਚੀ ਤੇ ਬਥੇਰਾ ਸਮਝਾਉਂਦੀ ਆ, ਇਹ ਹੁਣ ਸਮਝਣ ਵਾਲਾ ਹੋਏ ਤੇ ਫੇਰ ਆ। ਇਹ ਨਹੀਂ ਵੀ ਚਾਚੀ ਨਹੀਂ ਸਮਝਾਉਂਦੀ। ਹੁਣ ਇਹਦੇ ਖਾਨੇ ਨਹੀਂ ਗੱਲ ਪੈਂਦੀ ਤੇ ਬੰਦਾ ਕੀ ਕਰੇ।
ਮੈਂ ਸਗੋਂ ਤੈਨੂੰ ਘਰ ਗਿਆ ਮਿਲਣ, ਮੇਰੇ ਨਾਲ ਸਿੱਧੇ ਮੂੰਹ ਤੇ ਗੱਲ ਵੀ ਨਹੀਂ ਕੀਤੀ ਤੇ ਗੱਲਾਂ ਹੀ ਬੜੀ ਬੜੀ ਵੱਡੀਆਂ ਕਰਨ ਦਿਆ ਸੀ। ਕਹਿੰਦਾ ਮੈਂ ਠੇਕੇਦਾਰ ਬਣ ਜਾਣਾ ਵਾ ਤੇ ਫਲਾਣ ਕਰ ਲੈਣਾ, ਢੀਂਗ ਕਰ ਲੈਣਾ, ਪਤਾ ਨਹੀਂ ਕੀ ਕੀ ਕਹੀ ਜਾਂਦੇ ਸੀ। ਉਹਨੂੰ ਇਹ ਨਹੀਂ ਪਤਾ ਕਿ ਮੇਰਾ ਡੈਡੀ ਵੀ ਸਿਰ ਤੇ ਹੈ ਨਹੀਂ ਹੈ ਤੇ ਮੈਂ ਕੋਈ ਕੰਮ ਕਰਾਂ। ਤੇ ਦੀਦੀ ਤੁਹਾਨੂੰ ਪਤਾ ਮੇਰੇ ਨਾਲ ਤਾਂ ਚਾਰ ਪੰਜ ਸਾਲ ਵੱਡਾ ਵਾ, ਇੱਦਾਂ ਚੰਗਾ ਲੱਗਦਾ? ਫਿਰਦਾ ਤੁਰਦਾ ਰਹਿੰਦਾ ਵਾ ਦਿਹਾੜੀ ਕੋਈ ਦੱਸ, ਇਹ ਕੰਮ ਥੋੜ੍ਹੀ ਕਰਨ ਵਾਲਾ।
ਇਹਦਾ ਉਦਾਂ ਹੀ ਦਿਮਾਗ ਹਿੱਲ ਗਿਆ ਦਾ, ਇਹਦੇ ਖਾਨਿਆਂ 'ਚ ਗੱਲਾਂ ਨਹੀਂ ਪੈਣ ਡੀਆਂ। ਕੀ ਪਤਾ ਇਹਦੀ ਬੁੱਧ ਸੁੱਧ ਕਿੱਥੇ ਲੱਗੀ ਦੀ ਹੈ।
ਤੁਸੀਂ ਵੀ ਸਮਝਾਇਆ ਕਰੋ ਨਾ ਥੋੜ੍ਹਾ ਜਿਹਾ ਉਹਨੂੰ।
ਬਥੇਰਾ ਸਮਝਾਈਦਾ ਵਾ ਇਹਨੂੰ ਕਹ ਬਣ ਜਾ ਤੂੰ ਮਿਸਤਰੀ ਬਣ ਕੇ ਵਿਖਾ ਦੇ। ਕਰਨਾ ਇਹਨੇ ਕੁਛ ਵੀ ਨਹੀਂਗਾ, ਜੇ ਕੁਛ ਵੀ ਕਰ ਜੇਗਾ ਨਾ ਫੇਰ ਮੈਨੂੰ ਕਹੀਂ। ਉਦਾਂ ਹੀ ਉੱਥੋਂ ਵੀ ਬਹਾਨੇ ਨਾਲ ਹਟ ਆਇਆ, ਇੱਥੋਂ ਵੀ ਕੀ ਪਤਾ ਕਿੰਨੇ ਕੁ ਦਿਨ ਲਾਉਣੀਆਂ ਇਹਨੇ ਦਿਹਾੜੀਆਂ ਤੇ ਕਿੰਨੇ ਕੁ ਦਿਨਾਂ ਬਾਅਦ ਫੇਰ ਇਹਨੇ ਆਪੇ ਹਟ ਜਾਣਾ। ਕਰਨੇ ਇਹਨੇ ਨਸ਼ੇ ਹੀ ਆ, ਪਹਿਲਾਂ ਸ਼ਰਾਬ ਨਾਲ ਰੱਜਿਆ ਰਹਿੰਦਾ ਸੀ। ਜਿਹਨੇ ਕੰਮ ਕਰਨਾ ਹੋਏ ਨਾ ਉਹ ਇੱਕ ਜਗ੍ਹਾ ਟਿਕ ਕੇ ਕਰ ਹੀ ਲੈਂਦਾ ਵਾ। ਨਾਲੇ ਕਿਹੜਾ ਬੰਦਾ ਈ ਉਹ ਪੱਖਿਆਂ ਥੱਲੋਂ ਏਸੀਆਂ ਥੱਲੋਂ ਕੰਮ ਛੱਡ ਕੇ ਕਵੇ ਜੀ ਮੈਂ ਦਿਹਾੜੀਆਂ ਲਾਉਣੀਆਂ ਧੁੱਪਾਂ 'ਚ।
ਚੱਲ ਦੀਦੀ ਛੱਡੋ ਗੱਲ, ਉਹਦੇ ਨਾ ਅਸਲ 'ਚ ਨਾ ਨਸ਼ਾ ਕਰ ਕਰਕੇ ਉਹਦਾ ਹੋ ਗਿਆ ਦਿਮਾਗ ਖਰਾਬ ਥੋੜਾ ਜਿਹਾ, ਤੇ ਕੋਈ ਗੱਲ ਨਹੀਂ, ਆਪੇ ਜਦੋਂ ਹੋਏਗਾ ਸਿਆਣਾ ਉਹਨੇ ਆਪੇ ਸੁਧਰ ਜਾਣਾ ਵਾ।
ਸਿਆਣਾ ਖਰੇ ਕਦੋਂ ਹੋਣਾ ਵਾ, ਆਪੇ ਕਿਤੇ ਨਾ ਕਿਤੇ ਧੋਖਾ ਖਾਏਗਾ, ਜਦੋਂ ਠੋਕਰ ਵੱਜੇਗੀ ਨਾ ਅਕਲ ਇਹਨੂੰ ਉਦੋਂ ਹੀ ਆਉਣੀ ਆ।
ਉਹ ਵਿਆਹ ਵੂ ਕਰ ਦਵਾਂ ਭਾ ਦਾ ਨਹੀਂ ਤੇ।
ਆਹੋ, ਵਿਆਹ ਕਰਕੇ ਤੇ ਜਿਹੜੀ ਕੁੜੀ ਲਿਆਉਣੀ ਉਹਦੀ ਵੀ ਜ਼ਿੰਦਗੀ ਖਰਾਬ ਕਰੀਏ।
ਨਹੀਂ ਕੁਝ ਨਹੀਂ ਹੁੰਦਾ।
ਪਹਿਲਾਂ ਬੰਦਾ ਆਪ ਤੇ ਆਪਣੇ ਪੈਰਾਂ ਤੇ ਖਲੋਵੇ, ਆਪਣੇ ਜੋਗਾ ਤੇ ਹੋਵੇ। ਜਿਹੜਾ ਬੰਦਾ ਆਪਣੇ ਜੋਗਾ ਨਹੀਂ ਹੈਗਾ, ਉਹਨੇ ਜਨਾਨੀ ਸਵਾਹ ਰੱਖਣੀ ਆ।
ਮੈਂ ਸੁਣਿਆ ਸਿਆਣੇ ਕਹਿੰਦੇ ਵਿਆਹ ਵੂ ਹੋ ਜਾਏ ਤੇ ਬੰਦਾ ਸੁਧਰ ਜਾਂਦਾ ਵੈਸੇ।
ਉਹ ਬੰਦਾ ਨਹੀਂ ਸੁਧਰਦਾ। ਜਿਹੜੀਆਂ ਬੰਦੇ ਦੀਆਂ ਮੁੱਢ ਤੋਂ ਸ਼ੁਰੂ ਤੋਂ ਆਦਤਾਂ ਹੋਣ ਨਾ, ਉਹ ਨਹੀਂ ਕਦੇ ਬਦਲ ਸਕਦੀਆਂ। ਜਿੱਦਾਂ ਕੁੱਤੇ ਦੀ ਪੂਛ ਟੇਢੀ ਦੀ ਟੇਢੀ ਰਹਿੰਦੀ ਨਾ, ਉਹੀ ਹਿਸਾਬ ਹੀ।
ਚੱਲ ਦੀਦੀ ਕੋਈ ਗੱਲ ਨਹੀਂ, ਚੰਗਾ ਫਿਰ।
ਚੱਲ ਠੀਕ ਆ, ਜਾ ਫਿਰ। ਹਾਂ ਚੰਗਾ।
ਹਾਂ।